ਪਨਾ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਲ ਲ ਪੰਜਵਾਂ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭੇ ਆਪਣੇ ਕਿਰਪਾ ਧਾਰੀ ਪਹਿਰ ਅਰਧ ਹੋ ਸੁਆਮੀ ਪੂਰਨ ਕਾਲ ਹਮਾਰੀ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭਿ ਆਪਣਾ ਕਿਰਪਾ ਧਾਰੀ ਆਠ ਪਹਿਰ ਅਰਧ ਹੋ ਸੁਹਾਮੀ ਓਰਨ ਕਾਲ ਹਮਾਰੀ ਹਰ ਜਿਓ ਤੋ ਸੁਖ ਸੰਪਤਰਾਸ ਰੱਖ ਲੈ ਹੋ ਭਾਈ ਮੇਰੇ ਕੋ ਬਿਆ ਗਏ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਪਰੋ ਸਾ ਕਹੋ ਨਾਨਕ ਗੁਰਪੁਰਾ ਭੇਟਿਓ ਬਿਟਿਓ ਸਗਲ ਆਂਦੇ ਸਾ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਪਰੋ ਸਾ ਕਹੋ ਨਾਨਕ ਗੁਰਪੂਰਾ ਭਿਟਿਓ ਮਿੱਟਿਓ ਸਗਲ ਆਂਦੇ ਸਾ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ